ਕਿ Strawberry ਦਾ ਖਰਚਾ ਕਿੰਨਾ ਕੁ ਹੁੰਦਾ ਵਾ ਜਾਂ ਕਿਹੜੀ ਕਿਹੜੀ ਵੈਰਾਈਟੀਆਂ ਹੁੰਦੀਆਂ ਨੇ ਪੰਜਾਬ 'ਚ?
ਬਿਲਕੁਲ। ਇੱਕ ਕਿੱਲੇ 'ਚ 25,000 ਬੂਟਾ ਲੱਗਦਾ ਤੇ ਇੱਦਾਂ ਬੈੱਡ ਬਣਾ ਕੇ ਲਾਉਣਾ ਪੈਂਦਾ, ਮਲਚਿੰਗ ਸ਼ੀਟ ਲੱਗਦੀ ਹੈ, ਸਰਦੀ 'ਚ ਇਹਨੂੰ ਢੱਕਣਾ ਪੈਂਦਾ।
ਠੀਕ ਹੈ ਜੀ।
ਤਾਂ ਇਹਦਾ ਤਕਰੀਬਨ ਸਾਰੇ ਖਰਚੇ ਕੱਢ ਕਢਾ ਕੇ I think 3 ਤੋਂ 4 ਲੱਖ ਖਰਚਾ ਏਕੜ ਦਾ ਹੈਗਾ ਇਹਦਾ।
ਤੁਸੀਂ ਕਿਹੜੀ ਕਿਹੜੀ ਬੀਜੀਆਂ ਹੋਈਆਂ?
ਮੈਂ ਮੇਨ ਜ਼ਿਆਦਾ ਕੈਮਰੋਸਾ ਲਾਈ ਹੈ। ਇਸ ਟਾਈਮ ਜਿਵੇਂ ਧੁੱਪ ਆਉਂਦੀ ਹੈ ਨਾ, ਇਹਦੇ 'ਚ ਇਹ ਥੋੜਾ ਫਰੂਟ ਨਾ ਫਰਮ ਰਹਿੰਦਾ, ਜਿਵੇਂ ਬਾਕੀ ਥੋੜੇ ਢਿੱਲੇ ਪੈ ਜਾਂਦੇ ਆ, ਢਿੱਲਾ ਨਹੀਂ ਪੈਂਦਾ ਜਲਦੀ।
ਹਾਂਜੀ ਹਾਂਜੀ।
ਵੱਧ ਗਰਮੀ ਝੱਲਣ ਵਾਲੀ ਵੈਰਾਈਟੀ ਹੈਗੀ ਆ। ਤੁਸੀਂ ਦੇਖੋ ਹੁਣ ਇਸ ਟਾਈਮ ਕਈਆਂ ਦੇ Strawberry ਦੇ ਕਈ ਵੈਰਾਈਟੀਆਂ ਸਾਡੇ ਰਨਰ ਬਣਾਉਣ ਲੱਗ ਗਈਆਂ ਨੇ, ਬਟ ਜਿਹੜੀ ਕੈਮਾਰੋਸਾ ਉਹ ਹਜੇ ਤੱਕ ਫਰੂਟਿੰਗ ਤੇ ਹੈਗੀ ਆ।
ਜੇ ਗੱਲ ਕਰੀਏ ਇਹਨਾਂ ਤੋਂ ਕੋਈ ਸਪਰੇਅ ਵਗੈਰਾ ਕਿਹੜੀ ਕਰਦੇ ਹੋ ਜਾਂ?
ਸਪਰੇਅ ਇਹਨਾਂ ਨੂੰ ਬਾਈ ਜੀ ਮੇਨ ਜ਼ਿਆਦਾ ਨਹੀਂ ਹੈਗੀ Strawberry ਨੂੰ। ਇਹਨੂੰ ਮੇਨ ਜ਼ਿਆਦਾ ਨਾ ਤੱਤ ਚਾਹੀਦੇ ਆ, ਖੁਰਾਕ ਚਾਹੀਦੀ ਆ, ਖਾਦ ਚਾਹੀਦੀ ਆ, ਕਿਉਂਕਿ ਰੈਗੂਲਰ ਪ੍ਰੋਡਿਊਸਰ ਹੈ।
ਠੀਕ ਹੈ ਜੀ, ਠੀਕ ਹੈ ਜੀ।
Strawberry ਪਾਣੀ ਮੰਗਦੀ ਹੈ। Strawberry ਦੀ ਜਿਹੜੀ ਜੜ ਹੈ ਨਾ, ਉਹ ਸੁੱਕਣੀ ਨਹੀਂ ਚਾਹੀਦੀ। ਜਦੋਂ ਇਹਨੂੰ ਫਰੂਟ ਪਾਣੀ ਰੁਕ ਗਿਆ ਤਾਂ ਇਹਦਾ ਸਾਈਜ਼ ਛੋਟਾ ਰਹਿ ਜਾਣਾ ਤੇ ਬੂਟਾ ਸਟ੍ਰੈਸ 'ਚ ਆ ਕੇ ਬੂਟਾ ਮਰ ਵੀ ਸਕਦਾ।
4-5 ਲੱਖ ਰੁਪਇਆ ਲਾ ਕੇ ਏਕੜ ਤੇ ਪੈਸੇ ਕਿੰਨੇ ਕੁ ਬਣ ਜਾਣਗੇ?
ਜਿਹੜੇ ਮਤਲਬ ਹਰ ਕੋਈ ਕਰਦਾ ਸੀ, ਦੱਸਦਾ ਸੀਗਾ Strawberry ਦਾ 5 ਲੱਖ ਲਾ ਕੇ ਨਾਲ 5 ਲੱਖ ਵੱਟਿਆ ਜਾਂਦਾ, ਉਹ ਸਹੀ ਹੈ। ਉਹ ਕਾਰਨ ਕੀ ਹੈ ਕਿ ਉਹ ਮੰਡੀਆਂ 'ਚ ਵੇਚਦੇ ਆ ਤੇ ਮੇਰਾ ਪ੍ਰੋਫਿਟ ਥੋੜਾ ਉਹਦੇ ਨਾਲੋਂ ਵੱਧ ਹੈ। ਜੇ ਮੈਂ ਸਿੱਧਾ ਘਰਾਂ 'ਚ ਦਿੱਤੀ ਆ ਤੇ ਜੇ ਕਹਿ ਲਓ ਕਿ ਮੈਨੂੰ 3 ਤੋਂ 4 ਗੁਣਾ ਪ੍ਰੋਫਿਟ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab TV ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵਾਂ ਬਿਜ਼ਨਸ ਆਈਡੀਆ ਲੈ ਕੇ। ਜਿਹੜੇ ਨੌਜਵਾਨ ਖੇਤੀ ਕਰਨ ਦੇ ਸ਼ੌਕੀਨ ਨੇ ਜਾਂ ਬਾਹਰ ਜਾਣ ਦੀ ਜਗ੍ਹਾ ਤੇ ਆਪਣਾ ਇੱਥੇ ਕੋਈ ਕੰਮ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਲਈ ਖਾਸ ਰਹੂਗੀ ਸਾਡੀ ਵੀਡੀਓ, ਕਿਉਂਕਿ ਸਾਡੇ ਨਾਲ ਮੌਜੂਦ ਰਹਿਣਗੇ ਐਡਵੋਕੇਟ ਜਸਪ੍ਰੀਤ ਸਿੰਘ। ਗੱਲਬਾਤ ਕਰਾਂਗੇ, ਜਾਣਾਂਗੇ Strawberry ਇਹ ਬੀਜਦੇ ਨੇ, Strawberry ਤੋਂ ਕਿੰਨਾ ਪ੍ਰੋਫਿਟ ਹੁੰਦਾ ਵਾ, ਕਿੰਨਾ ਖਰਚਾ ਹੁੰਦਾ ਵਾ, ਸਾਰੀ ਜਾਣਕਾਰੀ ਲਵਾਂਗੇ ਖੁੱਲ੍ਹ ਕੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਬਾਈ ਉਹਨਾਂ ਦਾ। ਬਾਈ ਜੀ ਸਵਾਗਤ ਕਰਦੇ ਵਾਸਦਾ ਮੈਂ।
ਭਾਈ ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਤੁਸੀਂ ਫਿਰ ਹਾਜ਼ਰ ਹੋ ਸਾਡੇ ਨਾਲ, ਗੱਲਬਾਤ ਕੀਤੀ ਆ ਪਿਛਲੇ ਐਪੀਸੋਡ 'ਚ ਆਪਾਂ ਗੱਲਬਾਤ ਕੀਤੀ ਆ ਡਰੈਗਨ ਫਰੂਟ ਨੂੰ ਲੈ ਕੇ, ਅੱਜ ਗੱਲ ਕਰਾਂਗੇ ਆਪਾਂ Strawberry ਨੂੰ ਲੈ ਕੇ।
ਬਿਲਕੁਲ, ਹਾਂਜੀ, Strawberry ਦੀ। ਬਿਲਕੁਲ।
Strawberry ਦਾ ਖਰਚਾ ਕਿੰਨਾ ਕੁ ਹੁੰਦਾ ਵਾ ਜਾਂ ਕਿਹੜੀ ਕਿਹੜੀ ਵੈਰਾਈਟੀਆਂ ਹੁੰਦੀਆਂ ਨੇ ਪੰਜਾਬ 'ਚ?
ਦੇਖੋ Strawberry ਦਾ ਜੇ ਤਾਂ ਤੁਸੀਂ ਕੱਲੀ Strawberry ਲਾਉਣੀ ਆ, ਜਿਵੇਂ ਅਸੀਂ ਤਾਂ ਇੰਟਰਕ੍ਰੋਪਿੰਗ ਕੀਤੀ ਆ, ਸਾਡੇ ਡਰੈਗਨ ਦੀ ਨਵੀਂ ਪਲਾਂਟੇਸ਼ਨ ਸੀਗੀ, ਅਸੀਂ ਤਾਂ ਵਿੱਚ ਵਿਚਾਲੇ ਲਾਈ ਆ।
ਹਾਂਜੀ, ਠੀਕ ਹੈ ਜੀ,
ਫਿਰ ਸਾਡਾ ਕੋਈ ਫਿਕਸ ਨਹੀਂ ਹੈਗਾ ਕਿ ਇੱਕ ਕਿੱਲੇ 'ਚ ਕਿੰਨੇ ਲੱਗਣੇ ਆ। ਉੱਦਾਂ ਜਿਹੜਾ ਇਹਦੇ ਇੱਕ ਕਿੱਲੇ 'ਚ 25,000 ਬੂਟਾ ਲੱਗਦਾ ਤੇ ਇੱਦਾਂ ਬੈੱਡ ਬਣਾ ਕੇ ਲਾਉਣਾ ਪੈਂਦਾ, ਮਲਚਿੰਗ ਸ਼ੀਟ ਲੱਗਦੀ ਹੈ, ਸਰਦੀ 'ਚ ਇਹਨੂੰ ਢੱਕਣਾ ਪੈਂਦਾ ਲੋ ਟਨਲ ਨਾਲ, ਤੇ ਬੂਟੇ ਇਹਦੇ ਫਿਰ ਮੰਗਵਾਉਣੇ ਪੈਂਦੇ ਆ ਅਲੱਗ-ਅਲੱਗ ਜਗ੍ਹਾ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਖਰਚੇ ਦੀ ਜੇ ਗੱਲ ਕਰੀਏ ਤਾਂ ਇਹਦਾ ਤਕਰੀਬਨ ਸਾਰੇ ਖਰਚੇ ਕੱਢ ਕਢਾ ਕੇ I think 3 ਤੋਂ 4 ਲੱਖ ਖਰਚਾ ਏਕੜ ਦਾ ਹੈਗਾ ਇਹਦਾ।
ਠੀਕ ਹੈ ਜੀ,
ਇਹਦਾ Strawberry ਦਾ। ਜੇ ਇਕੱਲਾ ਤੁਸੀਂ Strawberry ਕਰਨੀ ਆ, ਉਹਦੇ ਵਿੱਚ ਸਾਰਾ ਤੁਹਾਡਾ ਆ ਜਾਂਦਾ, ਪਲਾਂਟਿੰਗ ਮਟੀਰੀਅਲ ਆ ਜਾਂਦਾ, ਇਹ ਮਲਚਿੰਗ ਸ਼ੀਟ ਆ ਜਾਂਦੀ, ਲੋ ਟਨਲ ਆ ਗਿਆ, ਪੈਕਿੰਗ ਮਟੀਰੀਅਲ ਹੋ ਗਿਆ, ਲੇਬਰ ਆ ਗਏ, ਸਪਰੇਆਂ ਹੋ ਗਈਆਂ, ਖਰਚ ਵੀਡਿੰਗ ਦੀ ਆ ਜਿਹੜਾ ਘਾਹ ਘੂ ਕੱਢਣ ਦਾ ਸਾਰਾ ਖਰਚਾ ਵਿੱਚ ਹੀ ਆ।
ਠੀਕ ਹੈ ਜੀ, ਠੀਕ ਹੈ, ਲੇਬਰ ਲੂਬਰ ਪਾ ਕੇ ਸਾਰੀ।
ਹਾਂਜੀ ਹਾਂਜੀ ਹਾਂਜੀ, 4 ਤੋਂ 5 ਲੱਖ ਖਰਚਾ ਹੈਗਾ Strawberry ਦਾ ਜੇ ਇੱਕ ਏਕੜ 'ਚ ਆਪਾਂ ਇਕੱਲੀ Strawberry ਕਰਨੀ ਹੈ।
ਜੇ ਗੱਲ ਕਰੀਏ ਪੰਜਾਬ 'ਚ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ?
ਇਹਦੇ 'ਚ ਬਾਈ ਜੀ ਸਭ ਤੋਂ ਜਿਹੜੀਆਂ ਮੇਨ ਵੈਰਾਈਟੀਆਂ ਹੈਗੀਆਂ, ਇੱਕ ਤਾਂ ਵਿੰਟਰ ਡਾਊਨ ਹੈ, ਇੱਕ ਕੈਮਾਰੋਸ ਹੈ, ਨਬੀਲਾ ਵੀ ਚੱਲਦੀ ਹੈ, ਚਾਂਡਲਰ ਵੀ ਚੱਲਦੀ ਹੈ, ਐਸਏ ਵੀ ਚੱਲਦੀ ਹੈ, ਸਵੀਟ ਸੈਂਸੇਸ਼ਨ ਵੀ ਹੈਗੀ ਹੈ, ਤੇ ਹੋਰ ਨਵੀਆਂ ਵੈਰਾਈਟੀਆਂ ਵੀ US ਤੋਂ ਆ ਰਹੀਆਂ, ਜਿਹੜੀ ਐਮਕੋ ਕੈਲ ਹੈ, ਕੰਪਨੀ ਆ, ਉਹ ਪ੍ਰੋਵਾਈਡ ਕਰਦੀ ਹੈ ਇੰਡੀਆ 'ਚ, ਜਿਹੜੇ ਕਈ ਲੋਕ ਇਟਲੀ ਤੋਂ ਮੰਗਾ ਰਹੇ ਅਲੱਗ-ਅਲੱਗ ਵੈਰਾਈਟੀਆਂ, ਬਟ ਜਿਹੜੀ ਮੇਨ ਇਹੀ ਚੱਲਦੀ ਹੈ ਵਿੰਟਰ ਡਾਊਨ, ਕੈਮਾਰੋਸਾ, ਨਬੀਲਾ ਤੇ ਸਵੀਟ ਸੈਂਸੇਸ਼ਨ ਐਸੇ, ਇਹੀ ਚੱਲਦੀਆਂ।
ਠੀਕ ਹੈ ਜੀ, ਤੁਸੀਂ ਕਿਹੜੀਆਂ ਕਿਹੜੀਆਂ ਬੀਜੀਆਂ ਹੋਈਆਂ?
ਮੈਂ ਮੇਨ ਜ਼ਿਆਦਾ ਕੈਮਾਰੋਸਾ ਲਾਈ ਹੈ।
ਠੀਕ ਹੈ ਜੀ।
ਕੈਮਾਰੋਸਾ ਦਾ ਕੀ ਹੈਗਾ ਕਿ ਬੈਨੀਫਿਟ, ਇਸ ਟਾਈਮ ਜਿਵੇਂ ਧੁੱਪ ਆਉਂਦੀ ਹੈ ਨਾ, ਇਹਦੇ 'ਚ ਇਹ ਥੋੜਾ ਫਰੂਟ ਨਾ ਫਰਮ ਰਹਿੰਦਾ, ਜਿਵੇਂ ਬਾਕੀ ਥੋੜੇ ਢਿੱਲੇ ਪੈ ਜਾਂਦੇ ਆ, ਢਿੱਲਾ ਨਹੀਂ ਪੈਂਦਾ ਜਲਦੀ, ਇਹ ਥੋੜਾ ਜਿਹਾ ਫਰਮ ਰਹਿੰਦਾ, ਉਸ ਕਰਕੇ ਇਹਦੀ ਫਿਰ ਸ਼ੈਲਫ ਲਾਈਫ ਵੱਧ ਜਾਂਦੀ ਹੈ ਤੇ ਵੱਧ ਗਰਮੀ ਝੱਲਣ ਵਾਲੀ ਵੈਰਾਈਟੀ ਹੈਗੀ ਆ।
ਹਾਂਜੀ ਹਾਂਜੀ,
ਤੁਸੀਂ ਦੇਖੋ ਹੁਣ ਇਸ ਟਾਈਮ ਕਈਆਂ ਦੇ ਸਟ੍ਰਾਬੇਰੀ ਦੇ ਕਈ ਵੈਰਾਈਟੀਆਂ ਸਾਡੇ ਰਨਰ ਬਣਾਉਣ ਲੱਗ ਗਈਆਂ ਨੇ, ਬਟ ਜਿਹੜੀ ਕੈਮਾਰੋਸਾ ਉਹ ਹਜੇ ਤੱਕ ਫਰੂਟਿੰਗ ਤੇ ਹੈਗੀ ਆ।
ਠੀਕ ਹੈ ਜੀ।
ਹਾਂਜੀ,
ਰਨਰ ਬਣਾਉਣ ਦਾ ਮਤਲਬ ਕੀ ਹੈ?
ਰਨਰ ਬਣਾਉਣ ਦਾ ਮਤਲਬ ਜਿਵੇਂ ਇੱਕ ਬੂਟਾ ਨਾ ਫਰੂਟ ਦਿੰਦਾ ਤੇ ਉਹ ਬੂਟਾ ਜਦੋਂ ਫਰੂਟ ਬੰਦ ਕਰ ਦਿੰਦਾ ਫਿਰ ਉਹ ਰਨਰ ਬਣਾਉਂਦਾ।
ਠੀਕ ਹੈ ਜੀ।
ਰਨਰ ਦਾ ਮਤਲਬ ਜਿਵੇਂ ਨਾ ਉਹ ਬੂਟੇ ਤਿਆਰ ਕਰਨ ਲੱਗ ਜਾਂਦਾ।
ਠੀਕ ਹੈ ਜੀ।
ਇਹਦੇ ਵਿੱਚ ਘੱਟ ਨੇ, ਇੱਧਰ ਨਾਲ ਦੀਆਂ ਲਾਈਨਾਂ 'ਚ ਹੈਗੇ, ਉਹ ਮੈਂ ਤੁਹਾਨੂੰ ਦਿਖਾਉਣਾ। ਉਹਦੇ 'ਚ ਇਹ ਹੁੰਦਾ ਕਿ ਹਰ ਬੂਟਾ ਫਿਰ ਨਾਲ ਬੂਟੇ ਪੈਦਾ ਕਰਨ ਲੱਗ ਜਾਂਦਾ।
ਠੀਕ ਹੈ ਜੀ।
ਜਿਵੇਂ ਇਹ ਸਾਡੇ ਕੋਲ ਬੂਟੇ ਆਏ ਸੀਗੇ, ਇਹ ਸੱਕਰ ਵਾਲੇ ਸੀਗੇ ਜਾਂ ਕਹਿ ਲਓ ਰਨਰ ਵਾਲੇ ਸੀਗੇ।
ਠੀਕ ਹੈ ਜੀ।
ਜਦੋਂ ਇਹਦੇ 'ਚੋਂ ਇੱਕ ਤਣੀ ਗਈ, ਬੂਟਾ ਬਣਿਆ, ਮਿੱਟੀ 'ਚ ਜੜ ਲੱਗਿਆ, ਜਦੋਂ ਟਾਈਮ ਆਇਆ ਅਗਸਤ ਦੇ ਵਿੱਚ, ਉਹ ਬੰਦਿਆਂ ਨੇ ਹਿਮਾਚਲ ਵਾਲਿਆਂ ਨੇ ਸਾਨੂੰ ਉਹੀ ਬੂਟੇ ਪੱਟ ਕੇ ਤੇ ਵਿਦਆਊਟ ਮਿੱਟੀ, ਜਿਵੇਂ ਬੇਅਰ ਰੂਟ ਕਹਿ ਦਿੰਦੇ ਆ, ਜਿਹੜੀ ਜੜ ਹੁੰਦੀ ਹੈ ਐਕਸਪੋਜ਼ਡ, ਉਹ ਭੇਜੇ ਸੀਗੇ ਤੇ ਇਹ ਉਹੀ ਹੁਣ ਪੈਦਾ ਕਰ ਰਿਹਾ ਤੇ ਇਹਨਾਂ ਨੇ ਇਸ ਸਾਲ ਹੁਣ ਮਦਰ ਪਲਾਂਟ ਬਣ ਜਾਣਾ, ਕਿਉਂਕਿ ਇਹ ਵੀ ਹੁਣ ਬੂਟੇ ਪੈਦਾ ਕਰਨਗੇ, ਮਦਰ ਪਲਾਂਟ ਬਣ ਗਏ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਫਰੂਟ ਦੇ ਨਾਲ ਨਾਲ ਪਲਾਂਟ ਵੀ ਬਣਾਉਣ।
ਫਰੂਟ ਖਤਮ ਹੋ ਜਾਣਾ, ਪਲਾਂਟ ਬਣਾਉਣ ਲੱਗ ਜਾਣਗੇ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਨਾ, ਤੁਹਾਡੇ ਜਿਹੜਾ Strawberry ਦੀ ਗਲੋ ਆਡੀ ਨਜ਼ਰ ਆ ਰਹੀ ਆ, ਕਿਉਂ ਹਜੇ ਖੇਤ ਦੇ ਵਿੱਚ ਪਿਆ ਵਾ, ਕੋਈ ਇਹਦੇ ਤੇ ਆਪਾਂ ਪਾਣੀ ਨਹੀਂ ਛਿੜਕਿਆ ਜਾਂ ਕੋਈ ਸ਼ਾਈਨਿੰਗ ਪਾਲਿਸੀ ਨਹੀਂ ਲਾਈ, ਹਜੇ ਵੀ ਗਲੋ ਕਰਦਾ ਪਿਆ, ਕਾਰਨ ਕੀ ਆ ਗਲੋ ਦਾ?
ਬਿਲਕੁਲ। ਇਹਦਾ ਕਾਰਨ ਬਾਈ ਜੀ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਜਿਵੇਂ ਨਾ ਅਸੀਂ ਆ ਹੁਣ ਬਹੁਤ ਸੰਘਣੀ ਲਾਈ ਹੈ ਤੇ ਪਾਣੀ ਖਾਦ ਇਹਨੂੰ ਪ੍ਰੋਪਰ ਦੇ ਰਹੇ ਆ ਤੇ ਉਹਦੇ ਨਾਲ ਸਾਈਜ਼ ਵੀ ਸੋਹਣਾ ਹੈ, ਕਿਉਂਕਿ ਮੈਂ 3-4 ਸਾਲਾਂ ਤੋਂ ਨਾ ਸਟ੍ਰਾਬੇਰੀ ਦੇ ਟਰਾਇਲ ਕਰ ਰਿਹਾ ਸੀ।
ਹਾਂਜੀ ਹਾਂਜੀ,
ਤੁਸੀਂ ਜਦੋਂ ਪਿਛਲੀ ਵਾਰੀ ਵੀ ਆਏ ਸੀ ਉਦੋਂ ਮੈਂ 1000-1500 ਬੂਟਾ ਨਾ 3-4 ਸਾਲ ਤੋਂ ਲਾਉਂਦਾ ਸੀ ਘਰ ਜੋਗਾ।
ਠੀਕ ਹੈ ਜੀ। ਹਾਂਜੀ
ਮੈਂ ਕਿਹਾ ਨਾਲੇ ਕੋਈ ਸਿੱਖਣ ਨੂੰ ਮਿਲੂਗਾ, ਨਾਲੇ ਤਜਰਬਾ ਹੋਊਗਾ, ਨਾਲੇ ਘਰ ਦਾ ਫਰੂਟ ਹੋਊਗਾ।
ਹਾਂਜੀ,
ਤੇ ਉਹ ਚੀਜ਼ ਮੈਂ ਜਦੋਂ ਦੇਖਿਆ, ਜਿਹੜੇ ਬੂਟੇ ਤਾਂ ਦੂਰ ਦੂਰ ਸੀਗੇ ਉਹ ਇਸ ਟਾਈਮ ਤੇ ਆ ਕੇ ਸਟ੍ਰਾਬੇਰੀ ਦੇ ਫਰੂਟ ਨਾ ਧੁੱਪੇ ਖਰਾਬ ਹੋਣ ਲੱਗ ਜਾਂਦੇ ਸੀਗੇ।
ਠੀਕ ਹੈ ਜੀ।
ਸਟਾਰਟਿੰਗ ਤਾਂ ਚਲੋ ਬਹੁਤ ਸੋਹਣਾ ਹੁੰਦਾ ਕਿ ਜਲਦੀ ਕਲਰ ਆਉਂਦਾ, ਪਰ ਸਾਨੂੰ ਇਸ ਟਾਈਮ ਕੀ, ਇਸ ਟਾਈਮ ਨਾ ਮੰਡੀ ਦੇ ਵਿੱਚ, ਕਿਉਂਕਿ ਮੇਰਾ ਫਰੂਟ ਜਾਂਦਾ ਘਰਾਂ 'ਚ, ਤੇ ਇਸ ਟਾਈਮ ਮਾਰਕੀਟ 'ਚ ਜਿਹੜਾ ਵੀ ਲੋਕ ਸਟ੍ਰਾਬੇਰੀ ਦੀ ਡੱਬੀ ਲੈ ਕੇ ਆ ਰਹੇ ਆ ਨਾ, 80 ਰੁਪਏ ਦੀ ਡੱਬੀ ਮਿਲਦੀ ਆ, ਵਿੱਚੋਂ 4 ਪੀਸ ਗਲੇ ਹੋਏ ਨਿਕਲਦੇ ਆ।
ਹਾਂਜੀ
ਜੇ ਉਹ ਖੋਲ੍ਹਣਾ ਭੁੱਲ ਜਾਣ, ਫਰਿੱਜ 'ਚ ਰੱਖ ਦੇਣ, ਤਾਂ ਮੈਂ ਕਹਿੰਦਾ ਦੂਜੇ ਦਿਨ ਤਾਂ ਉਹਨਾਂ ਨੂੰ ਕੁਝ ਖਾਣ ਨੂੰ ਮਿਲਦਾ ਹੀ ਨਹੀਂ, ਅਗਲੇ ਦਿਨ ਵੀ ਨਹੀਂ ਕੁਝ ਖਾਣ ਨੂੰ ਮਿਲਦਾ।
ਹਾਂਜੀ, ਠੀਕ ਹੈ ਜੀ।
ਸਾਨੂੰ ਇਹ ਬੈਨੀਫਿਟ ਹੈ ਕਿ ਜਿਵੇਂ ਸਾਡੀ ਆ ਸਟ੍ਰਾਬੇਰੀ ਹੈ, ਇਹਨੂੰ ਸੋਹਣਾ ਕਲਰ ਆ ਰਿਹਾ, ਧੁੱਪ ਤੋਂ ਬਚਦਾ ਪਿਆ, ਪੱਤਿਆਂ ਥੱਲੇ ਮਤਲਬ ਫਿਲਟਰ ਸਨਲਾਈਟ ਮਿਲਦੀ ਪਈ ਹੈ, ਤੇ ਕਿਤੇ ਇਹਨੂੰ ਸਨ ਸਕੈਲਡਿੰਗ ਜਿਹਨੂੰ ਆਪਾਂ ਕਹਿੰਦੇ ਸਨਬਰਨ ਨਹੀਂ ਆ ਰਿਹਾ, ਤੇ ਫੰਗਸ ਦਾ ਵੀ ਥੋੜਾ ਘੱਟ ਇਸ਼ੂ ਆ ਰਿਹਾ, ਤੇ ਫਰੂਟ ਸੋਹਣਾ ਸਾਈਜ਼ ਡਿਵੈਲਪ ਹੋ ਰਿਹਾ, ਉਸ ਕਰਕੇ ਫਰੂਟ ਦੀ ਕੁਆਲਿਟੀ ਸੋਹਣੀ ਹੈ।
ਹਾਂਜੀ ਹਾਂਜੀ,
ਤੇ ਇਸ ਟਾਈਮ ਜਿਹੜਾ ਮੇਰਾ ਫਰੂਟ ਧੜਾ ਧੜ ਮਤਲਬ ਘਰਾਂ 'ਚ ਆਰਡਰ ਬਹੁਤ ਆ ਰਿਹਾ। ਮਤਲਬ ਜਿਹੜਾ ਬੰਦਾ 4 ਡੱਬੀਆਂ ਲੈਂਦਾ ਸੀ ਉਹ 5 ਡੱਬੀਆਂ ਲੈ ਰਿਹਾ, 10 ਡੱਬੀਆਂ ਲੈ ਰਿਹਾ, ਜਿਹੜਾ ਇੱਕ ਟਰੇ ਲੈਂਦਾ ਸੀ 3-3 ਟਰੇਆਂ ਲੈ ਰਿਹਾ। ਤੇ ਕਈ ਲੋਕ ਸਾਡੇ ਤੋਂ ਲੈ ਕੇ ਖੁਦ ਫਰੀਜ਼ ਵੀ ਕਰਨ ਲੱਗ ਗਏ ਆ। ਜਿਵੇਂ ਉਹਨਾਂ ਨੂੰ ਅਸੀਂ ਆਈਡੀਆ ਦਿੱਤਾ ਕਿ ਅਸੀਂ ਆਪਾਂ ਡੀਪ ਫਰੀਜ਼ ਕਰ ਲੈਂਦੇ ਆ ਪੂਰਾ ਸਾਲ, ਫਿਰ ਸਟ੍ਰਾਬੇਰੀ ਤੁਸੀਂ ਸ਼ੇਕ ਪੀ ਸਕਦੇ ਹੋ ਘਰੇ। ਤਾਂ ਉਸ ਕਰਕੇ ਫਿਰ ਇਹ ਹੈ ਕਿ ਹਾਂ ਸਾਡੀ ਕੁਆਲਿਟੀ ਥੋੜੀ ਜਿਹੀ ਇਸ ਕਰਕੇ ਵਧੀਆ।
ਠੀਕ ਹੈ। ਠੀਕ ਹੈ। ਜੇ ਗੱਲ ਕਰੀਏ ਇਹਨਾਂ ਤੋਂ ਕੋਈ ਸਪਰੇਅ ਵਗੈਰਾ ਕਿਹੜੀ ਕਰਦੇ ਹੋ ਜਾਂ?
ਸਪਰੇਅ ਇਹਨਾਂ ਨੂੰ ਬਾਈ ਜੀ ਮੇਨ ਜ਼ਿਆਦਾ ਨਹੀਂ ਹੈਗੀ। Strawberry ਨੂੰ ਅਸੀਂ ਨਾ ਜਿੱਦਾਂ ਤੁਸੀਂ ਦੇਖਿਆ ਪਿੱਛੇ ਵੀ ਦੇਖਿਆ ਸੀ, ਉਹ ਸਟਿੱਕੀ ਟਰੈਪ ਲਾਏ ਹੋਏ ਆ।
ਹਾਂਜੀ
ਤੇ ਜਦੋਂ ਮਿਕਸ ਪਲਾਂਟੇਸ਼ਨ ਹੁੰਦੀ ਆ, ਆਸੇ-ਪਾਸੇ ਸਾਡੇ ਨਾ ਇੱਥੇ ਚਿੜੀਆਂ ਬਹੁਤ ਨੇ, ਜਿਹੜੇ ਛੋਟੇ ਕੀਟ ਪਤੰਗੇ ਆ, ਜਿਵੇਂ ਆ ਤਿਤਲੀਆਂ ਹੋ ਗਈਆਂ, ਜਿਹੜੇ ਨੂੰ ਸੁੰਡੀ ਪੈਂਦੀ ਆ, ਉਹ ਤਾਂ ਸਾਡੀ ਛੋਟੀ ਚਿੜੀਆਂ ਬਹੁਤ ਨੇ, ਉਹ ਤਾਂ ਤਿਤਲੀਆਂ ਨੂੰ ਫੜ ਕੇ ਲੈ ਜਾਂਦੀਆਂ ਜਦੇ।
ਹਾਂਜੀ,
ਸੁੰਡੀ ਦਾ ਸਾਨੂੰ ਅਟੈਕ ਨਹੀਂ ਆਇਆ ਹਜੇ ਤੱਕ।
ਠੀਕ ਹੈ ਜੀ,
ਜੇ ਹੋਊਗਾ ਟਾਮਾ ਟਾਮਾ ਕਿਤੇ ਹੋਊਗਾ, ਅਸੀਂ ਉਹ ਫਰੂਟ ਵਿੱਚ ਪਾਉਂਦੇ ਨਹੀਂ, ਉਹ ਤਾਂ ਅਸੀਂ ਅੱਡ ਰੱਖਿਆ, ਉਹ ਡਿਸਕਾਰਡ ਕਰ ਦਿੰਦੇ ਆ।
ਠੀਕ ਹੈ ਜੀ,
ਫੰਗਸ ਦੀ ਦਿੱਕਤ ਆਉਂਦੀ ਆ। ਫੰਗਸ ਦੇ ਵਿੱਚ ਅਸੀਂ ਬਾਇਓ ਪ੍ਰੋਡਕਟ ਹੈਗੇ ਆ ਜਿਹੜੇ ਬਾਇਓਲੋਜੀਕਲ ਪ੍ਰੋਡਕਟ ਨੇ, ਜਿਵੇਂ ਇੱਕ ਟ੍ਰਾਈਕੋਡਰਮਾ ਆਉਂਦੀ ਹੈ, ਉਹ ਗੁੱਡ ਫੰਗਸ ਹੈ, ਉਹ ਮਾੜੀ ਫੰਗਸ ਨੂੰ ਕੰਟਰੋਲ ਕਰਦੀ ਆ, ਉਹ ਕਰ ਦਿੰਦੇ ਆ।
ਠੀਕ ਹੈ ਜੀ,
ਬਾਕੀ ਇਹਨੂੰ ਮੇਨ ਜ਼ਿਆਦਾ ਨਾ ਤੱਤ ਚਾਹੀਦੇ ਆ, ਖੁਰਾਕ ਚਾਹੀਦੀ ਆ, ਖਾਦ ਚਾਹੀਦੀ ਆ, ਕਿਉਂਕਿ ਰੈਗੂਲਰ ਪ੍ਰੋਡਿਊਸਰ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਹੁਣ ਇੱਕ ਪਾਸੇ ਦੇਖਿਓ, ਇਹਨੂੰ ਨਾਲ ਫੁੱਲ ਆਉਂਦਾ ਪਿਆ, ਨਾਲ ਇਹਨੂੰ ਫਰੂਟ ਆਉਂਦਾ ਪਿਆ।
ਹਾਂਜੀ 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 ਹਾਂਜੀ
ਹੁਣ ਤੁਸੀਂ ਆਹ ਦੇਖਿਓ, ਇਹਦਾ ਆਹ ਹੁਣ ਫੁੱਲ ਆ ਰਿਹਾ, ਮੈਂ ਤੋੜ ਕੇ ਦਿਖਾਉਣਾ।
ਹਾਂਜੀ,
ਹੁਣ ਆਹ ਇਸ ਟਾਈਮ ਇੱਕ ਪਾਸੇ ਫੁੱਲ ਹੈ, ਇੱਕ ਪਾਸੇ ਹਰਾ ਫਰੂਟ ਡਿਵੈਲਪ ਹੈ, ਇੱਕ ਪਾਸੇ ਹਰਾ ਫਰੂਟ ਵੱਡਾ, ਇੱਕ ਪਾਸੇ ਆਹ ਪੱਕੇ ਹੋਏ ਆ, ਇੱਕ ਪਾਸੇ ਟੁੱਟ ਚੁੱਕੀ ਆ। ਕਹਿਣ ਦਾ ਭਾਵ ਜਦੋਂ ਲਗਾਤਾਰ ਫਰੂਟ ਬੇਅਰਿੰਗ ਜਿਹੜਾ ਪਲਾਂਟ ਹੁੰਦਾ ਨਾ, ਉਹਦੀ ਜਿਹੜੀ ਨਿਊਟ੍ਰੀਸ਼ਨਲ ਰਿਕੁਆਇਰਮੈਂਟ ਆ ਉਹ ਵੱਧ ਹੁੰਦੀ ਆ, ਉਹਨੂੰ ਖੁਰਾਕ ਵੱਧ ਚਾਹੀਦੀ ਆ, ਨਾਲੇ ਲਗਾਤਾਰ ਚਾਹੀਦੀ ਆ, ਨਾ ਕਿ ਜਿਵੇਂ ਆਪਣੇ ਨਾਰਮਲ ਟ੍ਰੈਡੀਸ਼ਨਲ ਪਲਾਂਟ ਆ ਜਿਹਨਾਂ ਨੂੰ ਆਪਾਂ 4 ਮਹੀਨੇ 'ਚ ਇੱਕ ਵਾਰੀ ਪਾਤੀ ਨਾ, ਇਹਨੂੰ ਥੋੜ੍ਹੀ ਥੋੜ੍ਹੀ ਖੁਰਾਕ ਲਗਾਤਾਰ ਚਾਹੀਦੀ ਆ।
ਠੀਕ ਹੈ ਜੀ,
ਇਹ ਡ੍ਰਿਪ ਤੇ ਹੈ, ਹੋਣੀ ਡ੍ਰਿਪ ਤੇ ਆ, ਫਲੱਡ ਤੇ ਬਹੁਤ ਘੱਟ ਹੋਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤੇ ਡ੍ਰਿਪ ਦੇ ਅਸੀਂ ਹਰ ਡ੍ਰਿਪ ਦੇ ਮਾਧਿਅਮ ਰਾਹੀਂ ਜਿਹੜੀ ਵਾਟਰ ਸੋਲੂਬਲ ਫਰਟੀਲਾਈਜ਼ਰ ਹੁੰਦੇ ਆ ਉਹ ਦਿੰਨੇ ਆ, ਤੇ ਉਹ ਉਹਦੇ 'ਚ ਨਾਈਟ੍ਰੋਜਨ ਆ ਗਿਆ, ਪੋਟਾਸ਼ੀਅਮ ਆ ਗਿਆ, ਫਾਸਫੋਰਸ ਆ ਗਿਆ, ਫਿਰ ਜ਼ਿੰਕ ਦੇਣਾ, ਕੈਲਸ਼ੀਅਮ ਦੇਣਾ, ਬੋਰਨ ਦੇਣਾ, ਮਤਲਬ ਹਰ ਤੱਤ ਦੇਣੇ ਆ।
ਠੀਕ ਹੈ ਜੀ। ਮੈਂ ਪੁੱਛਣ ਹੀ ਲੱਗਿਆ ਸੀ ਕਿ ਪਾਣੀ ਪੂਣੀ ਲੱਗਦਾ ਕਿ ਨਹੀਂ ਲੱਗਦਾ, ਤੁਸੀਂ ਕੋਈ ਨਾਲਾ ਨੂਲਾ ਤਾਂ ਆਲੇ ਦੁਆਲੇ ਹੈ ਨਹੀਂਗਾ?
ਨਹੀਂ, ਨਾਲਾ ਨਹੀਂ, ਇਹਨੂੰ ਡ੍ਰਿਪ ਲੱਗੀ ਹੋਈ ਆ, ਡ੍ਰਿਪ 'ਚ ਹੀ ਜਾਣੀ ਆ। ਤੁਸੀਂ ਇਹਨੂੰ ਹਟਾ ਕੇ ਦੇਖੋਗੇ ਤੁਹਾਨੂੰ ਐ ਲੱਗੂ ਪੂਰਾ ਸੁੱਕਾ ਪਿਆ, ਬਟ ਜੇ ਤੁਸੀਂ ਇਹਨੂੰ ਹਟਾ ਕੇ ਦੇਖੋਗੇ, ਆਹ ਦੇਖੋ ਮਿੱਟੀ ਪੂਰੀ, ਆਹ ਦੇਖੋ ਪੂਰੀ ਗਿੱਲੀ ਪਈ ਆ ਮਿੱਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਜਾਂ ਮੈਂ ਕਹਾਂ ਕਿ ਆਪਾਂ ਕਹਿੰਦੇ ਨਾ ਮੋਇਸਚਰ ਚੈੱਕ ਹੁੰਦਾ ਜ਼ਮੀਨ ਦਾ ਲੱਡੂ ਨਾਲ, ਹੁਣ ਦੇਖੋ ਆਹ ਲੱਡੂ ਬਣਿਆ ਪਿਆ ਪੂਰਾ, ਮਤਲਬ ਇਹ ਡ੍ਰਿਪ ਨਾਲ ਹੈ।
ਹਾਂਜੀ, ਠੀਕ ਹੈ ਜੀ,
ਬਹੁਤ ਪਾਣੀ, Strawberry ਪਾਣੀ ਮੰਗਦੀ ਹੈ। Strawberry ਦੀ ਜਿਹੜੀ ਜੜ ਹੈ ਨਾ ਉਹ ਸੁੱਕਣੀ ਨਹੀਂ ਚਾਹੀਦੀ, ਖਾਸ ਕਰ ਜਦੋਂ ਫਰੂਟ ਸੈੱਟ ਹੁੰਦਾ ਹੁੰਦਾ।
ਠੀਕ ਹੈ ਜੀ।
ਜਦੋਂ ਇਹਨੂੰ ਪਾਣੀ ਰੁਕ ਗਿਆ ਤਾਂ ਇਹਦਾ ਸਾਈਜ਼ ਛੋਟਾ ਰਹਿ ਜਾਣਾ ਤੇ ਬੂਟਾ ਸਟ੍ਰੈਸ 'ਚ ਆ ਕੇ ਬੂਟਾ ਮਰ ਵੀ ਸਕਦਾ।
ਚਲੋ ਜੇ ਹੁਣ ਗੱਲ ਕਰੀਏ 4-5 ਲੱਖ ਰੁਪਇਆ ਲਾ ਕੇ ਏਕੜ ਤੇ ਪੈਸੇ ਕਿੰਨੇ ਕੁ ਬਣ ਜਾਣਗੇ?
ਦੇਖੋ Strawberry ਦਾ ਮੇਰਾ ਐਤਕੀ ਪਹਿਲਾ ਸਾਲ ਸੀਗਾ, ਜਿਹੜੇ ਮਤਲਬ ਹਰ ਕੋਈ ਕਰਦਾ ਸੀ, ਦੱਸਦਾ ਸੀਗਾ Strawberry ਦਾ 5 ਲੱਖ ਲਾ ਕੇ ਨਾਲ 5 ਲੱਖ ਵੱਟਿਆ ਜਾਂਦਾ, ਉਹ ਤਾਂ ਮੈਂ ਦੇਖਿਆ ਉਹ ਸਹੀ ਹੈ।
ਠੀਕ ਹੈ ਜੀ, ਹਾਂਜੀ
ਉਹ ਕਾਰਨ ਕੀ ਹੈ ਕਿ ਉਹ ਮੰਡੀਆਂ 'ਚ ਵੇਚਦੇ ਆ। ਮੰਡੀ ਦੇ ਵਿੱਚ ਜਦੋਂ ਸ਼ੁਰੂਆਤੀ ਰੇਟ ਹੁੰਦਾ 800 ਤੋਂ 1000 ਰੁਪਏ ਟਰੇ ਹੁੰਦਾ, 2 ਕਿਲੋ ਦੀ ਟਰੇ ਹੁੰਦੀ ਹੈ ਤੇ ਉਦੋਂ ਹੁੰਦਾ।
ਹਾਂਜੀ
ਤੇ ਇਸ ਟਾਈਮ ਦੀ ਜੇ ਮੈਂ ਗੱਲ ਕਰਾਂ, ਮੰਡੀ ਦਾ ਰੇਟ 150 ਰੁਪਏ ਟਰੇ ਆ ਜਾਂ 200 ਰੁਪਏ ਟਰੇ ਆ, ਮਤਲਬ ਰਫਲੀ 50 ਰੁਪਏ ਕਿਲੋ ਰਹਿ ਗਈ ਜਾਂ 100 ਰੁਪਏ ਕਿਲੋ ਰਹਿ ਗਈ, ਉਹ ਫਿਰ ਕੁਆਲਿਟੀ ਵੀ ਉਹੋ ਜਿਹੀ ਹੋ ਗਈ।
ਹਾਂਜੀ
ਮੈਂ ਸਟਾਰਟਿੰਗ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਮੈਂ ਘਰਾਂ 'ਚ ਹੀ ਦਿੱਤੀ ਹੈ। ਮੇਰਾ ਕਹਿਣ ਦਾ ਭਾਵ ਉਦੋਂ ਮੇਰਾ ਰੇਟ 70 ਰੁਪਏ ਡੱਬੀ ਸੀਗਾ ਤੇ ਹੁਣ ਵੀ ਮੇਰਾ 70 ਰੁਪਏ ਸੀਗਾ, ਪਿਛਲੇ ਹਫਤੇ ਤੱਕ ਮੈਂ ਹੁਣ 50 ਰੁਪਏ ਕਰਤੀ। ਕਿਉਂ? ਮੈਨੂੰ ਇਹ ਹੈ ਕਿ ਮੇਰੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧ ਗਈ ਆ ਤੇ ਮੈਂ ਫਿਰ ਖਤਮ ਕਰਨੀ ਹੁੰਦੀ ਹੈ, ਮੈਨੂੰ ਇਹ ਹੈ ਕਿ ਰੇਟ ਘਟਾ ਦਿਓ, ਗਾਹਕ ਜੇ ਉਹਨੇ 2 ਲੈਣੀਆਂ ਸੀ 4 ਲੈ ਲੂਗਾ।
ਹਾਂਜੀ ਹਾਂਜੀ,
ਇਸ ਕਰਕੇ ਇਹ ਹੁੰਦਾ ਕਿ ਘਰੇ ਚੱਲ ਜੂਗੀ ਤੇ ਮੇਰਾ ਪ੍ਰੋਫਿਟ ਥੋੜ੍ਹਾ ਉਹਦੇ ਨਾਲੋਂ ਵੱਧ ਹੈ। ਜੇ ਮੈਂ ਸਿੱਧਾ ਘਰਾਂ 'ਚ ਦਿੱਤੀ ਆ ਤੇ ਜੇ ਕਹਿ ਲਓ ਕਿ ਮੈਨੂੰ 3 ਤੋਂ 4 ਗੁਣਾ ਪ੍ਰੋਡਕਸ਼ਨ, ਮਤਲਬ ਜਿਹੜਾ ਮੁਨਾਫਾ ਆਇਆ, ਪ੍ਰੋਫਿਟ ਆਇਆ।
ਪ੍ਰੋਫਿਟ ਹੁੰਦਾ।
Strawberry ਦਾ ਇਹੀ ਹੈ, ਜੇ ਤੁਸੀਂ ਇਕੱਲਾ ਮੰਡੀ ਦਾ ਕਰਨਾ ਤਾਂ ਤੁਹਾਨੂੰ 2 ਗੁਣਾ ਪ੍ਰੋਫਿਟ ਆਊਗਾ, ਜੇ ਤੁਸੀਂ 5 ਲੱਖ ਲਾਇਆ ਤਾਂ 10 ਲੱਖ ਬਣੂਗਾ। ਜੇ ਤੁਸੀਂ ਕਹਿੰਦੇ ਹੋ ਕਿ ਸਾਰੀ ਤੁਸੀਂ ਘਰਾਂ 'ਚ ਦੇਣੀ ਹੈ, ਫਿਰ ਤੁਸੀਂ 1 ਕਿੱਲਾ ਲਾਉਣ ਦੀ ਬਜਾਏ ਅੱਧਾ ਕਿੱਲਾ ਲਾ ਲਓ ਤੇ ਆਪ ਕਰੋ, ਤੇ ਉਹ ਤੁਹਾਨੂੰ ਮੁਨਾਫਾ 3 ਗੁਣਾ ਜਾਂ 4 ਗੁਣਾ ਹੋਊਗਾ ਜੇ ਤੁਸੀਂ ਆਪ ਵੇਚੋਗੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਰਹਿ ਗਈ ਪਹਿਲੇ ਸਾਲ ਹੀ ਫਰੂਟ ਆਉਂਦਾ ਇਹਨੂੰ ਤਾਂ।
ਇਹ ਤਾਂ ਬਾਈ ਜੀ ਕੁਝ ਮਹੀਨਿਆਂ ਦੀ ਫਸਲ ਹੈ ਇਹ ਤਾਂ।
ਠੀਕ ਹੈ ਜੀ।
ਤੁਸੀਂ ਦੇਖੋ ਸਹੀ ਇਹਦਾ ਟਾਈਮ ਆ ਜਿਹੜਾ ਸਤੰਬਰ ਤੋਂ ਅਕਤੂਬਰ ਦਾ। ਅਸੀਂ ਤਾਂ ਬਹੁਤ ਲੇਟ ਲਈ ਸੀ, ਤਾਂ ਨਵੰਬਰ ਐਂਡ ਤੇ ਲਾਈ ਸੀਗੀ।
ਠੀਕ ਹੈ ਜੀ।
ਸਾਡਾ ਤਾਂ ਹੀ ਫਰੂਟ ਲੇਟ ਸ਼ੁਰੂ ਹੋਇਆ, ਪਰ ਜਿਹੜਾ ਹਾਂ ਕਿ ਹੁਣ ਐਂਡ ਤੇ ਆ ਕੇ ਮੁਨਾਫਾ ਪੂਰਾ ਹੋ ਗਿਆ, ਕਿਉਂਕਿ ਹੁਣ ਪ੍ਰੋਡਕਸ਼ਨ ਜਿਵੇਂ ਜਿਵੇਂ ਗਰਮੀ ਵੱਧਦੀ ਉਵੇਂ ਉਹ ਪ੍ਰੋਡਕਸ਼ਨ ਬਹੁਤ ਵਧਣ ਲੱਗ ਜਾਂਦੀ ਹੈ ਇਹਦੀ।
ਠੀਕ ਹੈ। ਜੇ ਆਪਾਂ ਗੱਲ ਕਰੀਏ ਨਾ, ਤੁਸੀਂ ਪਹਿਲਾਂ ਦੱਸਦੇ ਪਏ ਸੀਗੇ ਵੀ ਕਿ ਸਾਡਾ ਫਰੂਟ ਪਹਿਲਾਂ ਆ ਗਿਆ ਸੀਗਾ ਜਦੋਂ 1000 ਰੁਪਏ ਟਰੇ ਸੀਗੇ ਜਾਂ 800 ਰੁਪਏ ਟਰੇ ਸੀਗੇ, ਉਹਦਾ ਕਾਰਨ ਕੀ ਸੀਗਾ?
ਨਹੀਂ, ਮੇਰਾ ਫਰੂਟ ਨਹੀਂ ਆਇਆ ਸੀ, ਮੈਂ ਉਦਾਂ ਗੱਲ ਕਰਦਾ, ਮੈਂ ਜਿਹੜੇ ਅਰਲੀ ਲਾਉਂਦੇ ਉਹਨਾਂ ਦਾ ਪਹਿਲਾਂ ਆ ਜਾਂਦਾ।
ਹਾਂਜੀ। ਠੀਕ ਹੈ ਜੀ।
ਪਰ ਜਿਵੇਂ ਹੁਣ ਅਸੀਂ ਇਸ ਸਾਲ, ਜਿਵੇਂ ਹੁਣ ਸਾਡੀ ਕੋਸ਼ਿਸ਼ ਹੈਗੀ ਆ ਹੁਣ ਫਰੂਟ ਲੈ ਕੇ ਅਸੀਂ ਬੂਟੇ ਬਚਾਉਣੇ ਆ, ਕਾਰਨ ਕਿਉਂਕਿ ਮੇਰਾ ਡਰੈਗਨ ਦੇ ਵਿੱਚ ਲੱਗੀ ਹੋਈ ਹੈ, ਮੈਨੂੰ ਕੋਈ ਕਾਹਲੀ ਨਹੀਂ ਹੈਗੀ ਕਿ ਮੈਂ ਅਗਲੀ ਫਸਲ ਬੀਜਣੀ ਹੈ।
ਹਾਂਜੀ। ਹਾਂਜੀ।
ਮੇਰਾ ਉਦੋਂ ਵੀ ਬਾਅਦ ਵੈਸੇ ਖੇਤ ਵਿਹਲਾ ਹੀ ਰਹਿਣਾ ਸੀਗਾ। ਸਾਨੂੰ ਇਹ ਹੈ ਕਿ ਚਲੋ ਐਤਕੀ ਜੇ ਬੂਟੇ ਬਚ ਜਾਣਗੇ, ਮਦਰ ਪਲਾਂਟ ਬਣ ਰਿਹਾ, ਹੁਣ ਇਹ ਰਨਰ ਬਣਾਉਣ ਲੱਗ ਰਹੇ, ਬੂਟੇ ਬਣਾਉਣ ਲੱਗ ਰਹੇ ਆ, ਤੇ ਅਸੀਂ ਉਹ ਰਨਰ ਤੋੜੀ ਜਾਵਾਂਗੇ, ਬੂਟੇ ਨੂੰ ਉਹਦੀ ਤਾਕਤ ਬਚਾ ਕੇ ਰੱਖਾਂਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਵੇਂ ਉਹ ਡਰੈਗਨ ਤੇ ਅਸੀਂ ਕੌਲਿਨ ਮਾਰਿਆ ਹੋਇਆ ਤੇ ਕੌਲਿਨ ਮਾਰ ਦਾਂਗੇ।
ਹਾਂਜੀ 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 ਹਾਂਜੀ।
ਜੇ ਉਦੋਂ ਬਾਅਦ ਵੀ ਸਟ੍ਰੈਸ ਆਉਣ ਲੱਗਿਆ ਤੇ ਇਹਦੇ ਤੇ ਹਰਾ ਕੱਪੜਾ ਪਾ ਦਾਂਗੇ, ਤੇ ਜਿਹੜੀ ਮਲਚਿੰਗ ਸ਼ੀਟ ਫਾੜਨੀ ਆ ਉਹ ਫਾੜ ਕੇ ਅਸੀਂ ਤੂੜੀ ਪਾ ਦਾਂਗੇ ਤਾਂ ਕਿ ਮਲਚਿੰਗ ਹੋ ਜਾਵੇ, ਇਹਦੀ ਜੜ੍ਹਾਂ ਸੁੱਕਣ ਨਾ ਗਰਮੀ ਨਾਲ, ਧੁੱਪ ਨਾ ਪਵੇ ਸਿੱਧੀ।
ਠੀਕ ਹੈ ਜੀ।
ਜੇ ਇਹ ਬੂਟੇ ਬਚ ਗਏ, ਜਿਵੇਂ ਮਦਰ ਪਲਾਂਟ ਸੀਗੇ, ਇਹਨਾਂ ਨੇ ਇਸ ਸਾਲ ਇੱਕ ਬੂਟਾ ਵੱਧ ਤੋਂ ਵੱਧ 100 ਗ੍ਰਾਮ ਤੋਂ ਲੈ ਕੇ 150 ਗ੍ਰਾਮ ਜਾਂ ਮੈਕਸਿਮਮ 200 ਗ੍ਰਾਮ ਫਰੂਟ ਦੇ ਕੇ ਗਿਆ ਹੋਊਗਾ ਜਾਂ 250 ਗ੍ਰਾਮ।
ਹਾਂਜੀ। ਹਾਂਜੀ।
ਜਿਹੜਾ ਮਦਰ ਪਲਾਂਟ ਹੈ ਉਹ ਇਸ ਸਾਲ ਸਤੰਬਰ 'ਚ ਮੰਨ ਕੇ ਚੱਲੋ ਇਹ ਮੈਂ 2024 ਚ ਲਾਏ ਨੇ, ਇਹ 2025 ਚ ਮੈਂ ਦੁਬਾਰਾ ਲਾਉਣ ਦੀ ਬਜਾਏ ਜੇ ਮੈਂ ਇਹੀ ਬੂਟੇ ਬਚਾ ਲਵਾਂ ਤੇ ਇਹ ਘੱਟੋ ਘੱਟ ਨਹੀਂ ਕਿਲੋ ਫਰੂਟ ਜਾਂ 800 ਗ੍ਰਾਮ ਫਰੂਟ ਦੇ ਕੇ ਜਾਣਗੇ ਬੂਟੇ, ਨਾਲੇ ਅਰਲੀ ਆਊਗਾ ਇਹ ਮਾਰਕੀਟ 'ਚ ਸਭ ਤੋਂ ਪਹਿਲਾਂ ਮੇਰਾ ਫਰੂਟ ਜਾਊਗਾ, ਤੇ ਉਦੋਂ ਜਿਹੜਾ ਰੇਟ ਉਦੋਂ 300 ਤੋਂ 400 ਰੁਪਏ ਕਿਲੋ ਜਾਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਚੱਕਰ ਹੈ।
ਜੇ ਆਪਾਂ ਗੱਲ ਕਰੀਏ ਹੁਣ ਤੁਸੀਂ ਇੱਕ ਚਾਈਨੀਜ਼ ਸਪਰੇਅ ਜਿਹੜੀ ਕਰਦੇ ਹੋ, ਚਾਈਨਾ ਕਲੇ ਕਰਦੇ ਹੋ, ਉਹਦੇ ਨਾਲ ਸਪਰੇਅ ਦਾ ਕਿੰਨੇ ਕੁ ਬੂਟੇ ਬਚਦੇ ਨੇ, ਕਿੰਨਾ ਕਰਜ਼ਾ ਤੁਹਾਡਾ ਹੈਗਾ ਵਾ?
ਚਾਈਨਾ ਕਲੇ, ਹਾਂਜੀ, ਉਹ ਉਹਦੇ ਨਾਲ ਤਕਰੀਬਨ 100% ਬੂਟਾ ਬਚਦਾ ਹੀ ਬਚਦਾ, ਕਿਉਂਕਿ ਅਸੀਂ ਕਿੰਨੂ ਤੇ ਵੀ ਟਰਾਇਲ ਕੀਤਾ, ਡਰੈਗਨ ਤੇ ਵੀ ਕੀਤਾ, ਅੰਬਾਂ ਦੇ ਵੀ ਕੀਤਾ, ਅਵਾਕਾਡੋ ਤੇ ਵੀ ਕੀਤਾ।
ਠੀਕ ਹੈ ਜੀ।
ਤੇ ਉਹ ਬੇਸਿਕਲੀ ਜਿਹੜਾ ਚਾਈਨਾ ਕਲੇ ਹੈ ਨਾ, ਇਹ ਜਿਵੇਂ ਆਪਣੀ ਮੁਲਤਾਨੀ ਮਿੱਟੀ ਹੈ, ਇਹ ਇੱਕ ਮਿਨਰਲ ਹੈ, ਪਹਾੜਾਂ ਚੋਂ ਨਿਕਲਦਾ।
ਠੀਕ ਹੈ ਜੀ। ਹਾਂਜੀ।
ਤੇ ਆਪਣੇ ਜਿਹੜੇ ਪੁਰਖੇ ਸੀ ਆਦਿਵਾਸੀ ਕਹਿ ਲਓ, ਉਹ ਉਸ ਟਾਈਮ ਤੇ ਇਹਦੀ ਯੂਜ਼ ਕਰਦੇ ਹੁੰਦੇ ਸੀਗੇ ਖੇਤੀਬਾੜੀ 'ਚ, ਗਰਮੀ ਤੋਂ ਬਚਾਉਣ ਲਈ ਜਾਂ ਕੀਟ ਜਿਹੜਾ ਤੇਲਾ ਤੂਲਾ ਉਹ ਤੋਂ ਬਚਾਉਣ ਲਈ, ਤੇ 100% ਬੂਟਾ ਬਚਦਾ ਇਹਦੇ ਨਾਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਹੈ ਕਿ ਹੁਣ ਅਸੀਂ ਜਿਵੇਂ ਫਰੂਟ ਹੈ ਹੁਣ ਨਹੀਂ ਇਸ ਟਾਈਮ ਕਰ ਸਕਦੇ, ਕਿਉਂਕਿ ਜਦੋਂ ਕਰਾਂਗੇ ਫਰੂਟ ਤੇ ਉਹ ਚਿੱਟਾ ਦਾਗ ਆ ਜਾਣਾ। ਤੇ Strawberry ਇਹੋ ਜਿਹੀ ਫਸਲ ਆ, ਅਸੀਂ ਤੋੜ ਕੇ ਸਿੱਧੀ ਗਾਹਕ ਨੂੰ ਭੇਜਣੀ, ਧੋ ਕੇ ਨਹੀਂ ਭੇਜ ਸਕਦੇ, ਧੋਵਾਂਗੇ ਖਰਾਬ ਹੋ ਜਾਣੀ ਹੈ।
ਹਾਂਜੀ।
ਇਸ ਕਰਕੇ ਉਹ ਫਿਰ ਚਿੱਟਾ ਦਾਗ ਕਈ ਵਾਰੀ ਨਾ ਗਾਹਕ ਇਤਰਾਜ਼ ਕਰਦਾ ਕਿ ਇਹ ਕੀ ਚੀਜ਼ ਆ, ਇਸ ਕਰਕੇ ਉਹ ਅਸੀਂ ਹਜੇ ਸਪਰੇਅ ਨਹੀਂ ਕੀਤਾ।
ਠੀਕ ਹੈ ਜੀ।
ਬਸ ਥੋੜੇ ਦਿਨਾਂ ਤੱਕ ਜਦੋਂ ਫਰੂਟ ਖਤਮ ਹੋ ਜਾਊਗਾ, ਸਾਡਾ ਕਾਉਲਿਨ ਦਾ ਸਪਰੇਅ ਸ਼ੁਰੂ ਹੋ ਜਾਊਗਾ ਇਹਨੂੰ।
ਜੇ ਆਪਾਂ ਗੱਲ ਕਰੀਏ ਪਹਿਲੇ ਸਾਲ ਤੁਸੀਂ ਕਿਹਾ ਵੀ ਦੁੱਗਣਾ ਵਧੂਗਾ ਜੇ ਤੁਸੀਂ ਮੰਡੀ ਵੇਚਦੇ ਹੋ, ਜੇ ਤੁਸੀਂ ਆਪ ਵੇਚਦੇ ਹੋ 3 ਗੁਣਾ ਜਾਂ 4 ਗੁਣਾ ਪ੍ਰੋਫਿਟ ਹੋਊਗਾ।
ਬਿਲਕੁਲ ਬਿਲਕੁਲ।
ਦੂਜੇ ਸਾਲ ਫਿਰ ਕਿੰਨਾ ਪ੍ਰੋਫਿਟ ਹੋਊਗਾ ਇਹਦੇ ਵਿੱਚ?
ਵੈਸੇ ਤਾਂ ਦੇਖੋ ਜੀ, ਜਿਹੜੇ ਤਾਂ ਇਕੱਲੇ Strawberry ਕਰਦੇ ਆ, ਜਿਵੇਂ ਕਣਕ ਝੋਨੇ ਵਾਲੀ ਫੀਲਡ ਹੈ, ਉਹੋ ਜਿਹੀ ਜਿਵੇਂ ਖਾਲੀ ਫੀਲਡ ਹੈ, ਤੁਸੀਂ Strawberry ਲਾਉਂਦੇ ਹੋ, ਤੁਹਾਨੂੰ ਹਰ ਸਾਲ ਦੁਬਾਰਾ ਲਾਉਣੀ ਪੈਣੀ ਹੈ, ਕਿਉਂਕਿ ਉਹਦੇ 'ਚ ਫਿਰ ਫਸਲ ਦੂਜੀ ਲਾਉਣੀ ਹੁੰਦੀ ਹੈ ਨਾ Strawberry ਤੋਂ ਬਾਅਦ, ਕਿਸੇ ਝੋਨਾ ਲਾਉਣਾ, ਝੋਨਾ ਲਾਊਗਾ ਤੇ ਉਹਨਾਂ ਨੇ ਫਿਰ ਉਹੋ ਜਿਹੀ ਫਸਲ ਲਾਉਣੀ ਹੁੰਦੀ ਹੈ, ਉਹਨਾਂ ਨੇ ਫਿਰ ਵਿਹਲੀ ਚਾਹੀਦੀ ਹੈ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਉਹਦੇ ਲਈ ਤਾਂ ਫਿਰ ਤੁਹਾਨੂੰ ਜਿਹੜਾ ਸਾਰਾ ਖਰਚਾ ਦੁਬਾਰਾ ਰਿਪੀਟ ਹੋਊਗਾ, ਜੇ ਤੁਹਾਡਾ ਹਰ ਸਾਲ ਫਿਰ 4 ਲੱਖ ਹੀ ਲੱਗੂਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਵੇਂ ਬਾਗ ਦੇ ਵਿੱਚ ਹੈ, ਜੇ ਤੁਹਾਡੇ ਬੂਟੇ ਬਚ ਜਾਣ, ਇਹ ਤਾਂ ਫਿਰ ਬਹੁਤੀ ਮਿਹਨਤ ਹੈ ਨਹੀਂ, ਫਿਰ ਮੇਨ ਜਿਹੜਾ ਮੋਟਾ ਖਰਚਾ ਬੂਟਿਆਂ ਵਾਲਾ ਤੁਹਾਡਾ ਉਹ ਤਾਂ ਬਚ ਹੀ ਗਿਆ।
ਬਸ ਇਹ ਕਿ ਪੈਕਿੰਗ ਵਾਲਾ ਹੁੰਦਾ, ਉਹ ਤਾਂ ਚਲੋ ਕਮਾਈ ਚੋਂ ਹੀ ਦੇਣਾ। ਉਹ ਤਾਂ ਜਿੱਦਣ ਕਮਾਈ ਫਰੂਟ ਆ ਰਿਹਾ, ਕਮਾਈ ਜੋ ਤੁਸੀਂ ਲਿਆ ਰਹੇ ਹੋ ਤਾਂ ਜਦੇ ਉਹਦਾ ਕੁਝ ਮੁਨਾਫਾ ਵੀ ਵੱਟਣਾ ਹੀ ਹੈ।
ਠੀਕ ਹੈ ਜੀ।
ਪੈਕਿੰਗ ਦਾ ਇੰਨਾ ਚੁੱਭਦਾ ਨਹੀਂ ਹੈਗਾ।
ਹਾਂਜੀ।
ਜਿਹੜਾ ਮੇਨ ਹੁੰਦਾ ਕਿ ਬੂਟਿਆਂ ਦਾ ਹੁੰਦਾ, ਜਿਹੜਾ ਇਨੀਸ਼ੀਅਲ ਕਾਸਟ ਹੁੰਦਾ, ਉਹ ਬਚ ਜਾਵੇ, ਉਹਦੇ ਵਰਗੀ ਰੀਸ ਨਹੀਂ।
ਜੇ ਗੱਲ ਕਰੀਏ ਮੌਸਮ ਦਾ, ਬੇਲੋੜੀ ਬਰਸਾਤ ਹੋ ਜਾਵੇ ਜਾਂ ਕੋਈ ਇਦਾਂ ਦੀ ਕੋਈ ਧੁੱਪ ਨਾ ਨਿਕਲੇ ਜਾਂ ਧੁੰਦ ਜ਼ਿਆਦਾ ਪੈ ਜਾਵੇ, ਉਹਦਾ ਨੁਕਸਾਨ ਕੀ ਹੁੰਦਾ ਬੂਟੇ ਨੂੰ?
ਨਹੀਂ, Strawberry ਨੂੰ ਇੰਨੀ ਦਿੱਕਤ ਨਹੀਂ ਹੈ।
ਠੀਕ ਹੈ ਜੀ।
Strawberry ਦਾ ਕੀ ਚੱਕਰ ਹੈ, Strawberry ਪਹਿਲੀ ਲੱਗਣੀ ਬੈੱਡਾਂ ਤੇ, ਬੈੱਡ ਤੇ ਲੱਗਣੀ, ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਪਾਣੀ ਥੱਲੇ ਰਹਿਣਾ, ਨਾਲੀਆਂ ਚੋਂ ਬਣ ਕੇ ਬਾਹਰ ਨਿਕਲ ਜਾਣਾ ਖੇਤ ਚੋਂ।
ਠੀਕ ਹੈ। ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਜਿਹੜੀ ਠੰਡ ਹੈ, ਠੰਡ ਇਹਨੂੰ ਚਾਹੀਦੀ ਹੈ, ਜਿੰਨੀ ਠੰਡ ਆਊਗੀ ਉਨਾ ਫਰੂਟ ਸੋਹਣਾ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਠੰਡ ਤੋਂ ਬਚਾਉਣ ਲਈ ਇਹ ਹੁੰਦਾ ਕਿ ਜਿਵੇਂ ਆਹ ਅਸੀਂ ਆਹ ਪਾਈਆਂ ਹੋਈਆਂ ਫਾਈਬਰ ਸਟਿੱਕ, ਤੇ ਇਹਦੇ ਨਾਲ ਨਾ ਲਿਫਾਫਾ ਤੁਸੀਂ ਹੁਣ ਕਿਤੇ ਕਿਤੇ ਹੋਊਗਾ, ਇਹ ਤਾਂ ਚੱਕਤਾ।
ਹਾਂਜੀ। ਠੀਕ ਹੈ ਜੀ।
ਸਰਦੀ ਦੇ ਵਿੱਚ ਨਾ ਅਸੀਂ ਇਹਨਾਂ ਨੂੰ ਦਿਨੇ ਖੋਲ ਦਿੰਨੇ ਆ ਜਿਵੇਂ ਧੁੱਪ ਆਉਂਦੀ ਹੈ, ਤੇ ਰਾਤ ਨੂੰ ਅਸੀਂ ਢੱਕ ਦਿੰਨੇ ਆ।
ਠੀਕ ਹੈ ਜੀ।
ਤੇ ਉਹਦੇ ਨਾਲ ਕੀ ਜਿਹੜੀ ਤਰੇਲ ਨਹੀਂ ਡਿੱਗਦੀ ਤੇ ਅੰਦਰ ਗਰਮੈਸ਼ ਰਹਿੰਦੀ ਹੈ ਤੇ ਗਰੋਥ ਹੁੰਦੀ ਰਹਿੰਦੀ ਹੈ। ਜਿੱਦਣ ਮਤਲਬ 10 ਦਿਨ ਜੇ ਬੱਦਲਵਾਈ ਰਹੂਗੀ, ਧੁੰਦ ਰਹੂਗੀ, ਧੁੱਪ ਨਹੀਂ ਚੜੂਗੀ, ਅਸੀਂ ਇਹਦੀ ਟਨਲ ਖੋਲ੍ਹਣੀ ਨਹੀਂ, ਬੰਦ ਹੀ ਰਹਿਣੀ ਹੈ। ਇਸ ਲਈ ਇਹਨੂੰ ਇੰਨਾ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਤੇ Strawberry ਨੂੰ ਮੀਂਹ ਦਾ ਵਿੱਚ ਵੀ ਇੰਨਾ ਕੋਈ ਮਸਲਾ ਨਹੀਂ ਹੈਗਾ। ਹਾਂ, ਇਹ ਕਿ ਜਦੋਂ ਫਰੂਟ ਪੱਕਿਆ ਹੁੰਦਾ ਉਦੋਂ ਮੀਂਹ ਆਈ ਜਾਣ ਤਾਂ ਫਰੂਟ ਜਲਦੀ ਖਰਾਬ ਹੋਣ ਦਾ ਡਰ ਹੁੰਦਾ, ਕਿਉਂਕਿ ਗਿੱਲਾ ਰਹਿ ਗਿਆ। ਜਿੱਥੇ ਫਰੂਟ ਗਿੱਲਾ ਹੈ, ਜਿਵੇਂ ਇੱਥੋਂ ਪਾਣੀ ਪੈ ਕੇ ਉੱਤਰ ਗਿਆ, ਸੁੱਕ ਜਾਣਾ, ਇਹਨੂੰ ਕੋਈ ਦਿੱਕਤ ਨਹੀਂ।
ਹਾਂਜੀ।
ਜਿਵੇਂ ਹੁਣ ਜਿੱਥੇ ਜ਼ਮੀਨ ਨਾਲ ਥੱਲੇ ਪਿਆ, ਇੱਥੇ ਗਿੱਲ ਰਹਿ ਜਾਣੀ ਹੈ, ਉੱਥੇ ਇਹਨੇ ਗਲ ਜਾਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਸ ਇਹ ਹੈ। ਬਾਕੀ ਇਹ ਹੈ ਕਿ ਜੇ ਤੁਸੀਂ ਪ੍ਰੋਸੈਸਿੰਗ ਆਪ ਕਰ ਲਓ ਤਾਂ ਉਹਦੀ ਵਰਗੀ ਰੀਸ ਨਹੀਂ। ਅਸੀਂ ਹੁਣ ਇਹਦੀ ਪ੍ਰੋਸੈਸਿੰਗ ਵੀ ਕਰ ਰਹੇ ਹਾਂ, ਇਸ ਕਰਕੇ ਸਾਨੂੰ ਇਹ ਕਿ ਜਿਹੜਾ ਸਾਡਾ ਫਰੂਟ ਬਚ ਜਾਂਦਾ, ਅਸੀਂ ਸਸਤਾ ਦੇਣ ਦੀ ਬਜਾਏ ਉਹਨੂੰ ਪ੍ਰੋਸੈਸਿੰਗ 'ਚ ਪਾਈ ਜਾਂਦੇ ਹਾਂ ਤੇ ਫਰੋਜ਼ਨ ਕਰੀ ਜਾਂਦੇ ਹਾਂ, ਇਹਨੂੰ ਡੀਹਾਈਡਰੇਟ ਕਰ ਰਹੇ ਹਾਂ।
ਠੀਕ।
ਤੇ ਇਹ ਹੈ ਕਿ ਸਾਡੀ ਫਿਰ ਜਿਹੜੀ ਵੈਲਿਊ ਆਫ ਪ੍ਰੋਡਕਟ ਆ ਉਹ ਨਹੀਂ ਘਟਦੀ। ਜੇ ਮੈਂ ਕਹਾਂ ਜੇ ਅੱਜ ਦੀ ਡੇਟ 'ਚ ਮੈਂ 200 ਰੁਪਏ 250 ਰੁਪਏ ਕਿਲੋ ਵੇਚ ਰਿਹਾ, ਜੇ ਮੈਂ ਹੁਣ ਕਹਾਂ ਕਿ ਮੇਰੇ ਗਾਹਕ ਉਨੇ ਹੈ ਨਹੀਂ, ਮੇਰੀ ਨਹੀਂ ਵਿਕਦੀ ਪਈ, ਮੈਂ ਮੰਡੀ 'ਚ 50 ਰੁਪਏ ਕਿਲੋ ਕਿਉਂ ਦਊਂਗਾ? ਉਹਨੂੰ ਮੈਂ ਆਪਣਾ ਪ੍ਰੋਸੈਸਿੰਗ ਕਰੂੰਗਾ, ਮੈਂ ਫਰੋਜ਼ਨ ਕਰਕੇ ਰੱਖੂੰਗਾ, ਮੈਂ ਡੀਹਾਈਡਰੇਟ ਕਰੂੰਗਾ, ਮੈਂ ਉਸ ਤੋਂ ਬਾਅਦ ਅਲੱਗ ਅਲੱਗ ਰੈਸਟੋਰੈਂਟਾਂ 'ਚ ਜਾ ਕੇ, ਹੋਟਲਾਂ 'ਚ ਜਾ ਕੇ ਕੰਟੈਕਟ ਕਰੂੰਗਾ, ਸਾਡੇ ਕੋਲ ਫਰੋਜ਼ਨ ਪ੍ਰੋਡਕਟ ਹੈਗੇ ਆ, ਆਹ ਡੀਹਾਈਡਰੇਟਡ ਹੈਗੇ, ਬੇਕਰੀਆਂ 'ਚ ਜਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਪ੍ਰੋਡਕਟ ਦੀ ਵੈਲਿਊ ਕਿਉਂ ਘਟਾਉਣੀ? ਮਤਲਬ ਕਹਿਣ ਦਾ ਭਾਵ ਜੇ ਕਮਾਈ ਕਰਨੀ ਹੈ, ਐਫਰਟ ਕਰੋ ਤਾਂ ਕਮਾਈ ਵੀ ਵੱਧਦੀ ਹੈ।
ਠੀਕ ਹੈ ਜੀ। ਇੱਕ ਹੁਣ ਜਾਂਦੇ ਹੋਏ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਆਪਣਾ ਨੰਬਰ ਜ਼ਰੂਰ ਦੇ ਦਿਓ, ਜਿਹੜੇ ਆਪਣਾ ਕੰਮ ਕਰਨਾ ਚਾਹੁੰਦੇ ਆ ਜਾਂ ਕੋਈ ਤੁਹਾਡੇ ਕੋਲ ਸਲਾਹ ਲੈਣੀ ਹੋਵੇ।
ਵੈਸੇ ਤਾਂ ਸਲਾਹ ਜਿਹੜੀ ਲੈਣੀ ਹੈ YouTube ਤੇ ਸਾਰੀ ਹੈਗੀ ਹੈ ਜਾਣਕਾਰੀ, ਬਟ ਫਿਰ ਵੀ ਜੇ ਕਿਸੇ ਨੂੰ ਨਹੀਂ ਕੁਝ ਸਮਝ ਆਉਂਦਾ ਤਾਂ ਹਾਂ ਮੇਰੇ ਤੋਂ ਪੁੱਛ ਸਕਦਾ।
ਹਾਂਜੀ।
ਮੇਰਾ ਜਿਹੜਾ ਨੰਬਰ ਹੈਗਾ 95018 03330, 95018 03330, ਤੇ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਤੇ ਕੋਈ ਵੀ ਜਾਣਕਾਰੀ ਹੈ ਮੈਂ ਮਦਦ ਕਰੂੰਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ, ਧੰਨਵਾਦ ਬਾਈ ਜੀ।
ਧੰਨਵਾਦ, ਮਿਹਰਬਾਨੀ ਬਾਈ ਜੀ।
ਇਹ ਸਨ ਬਾਈ ਸਾਡੇ ਨਾਲ ਜਸਪ੍ਰੀਤ ਸਿੰਘ, ਗੱਲਬਾਤ ਕੀਤੀ ਆ। ਕਹਿੰਦੇ ਆ ਜੇ ਤੁਸੀਂ ਸਹਾਇਕ ਧੰਦੇ ਦੇ ਤੌਰ ਤੇ ਇਹਨੂੰ ਵਰਤੋਂਗੇ, ਇੱਕ ਖੇਤ ਚੋਂ ਜਾਂ ਇੱਕ ਸਾਲ ਦੇ ਵਿੱਚ ਤੇ ਕਈ ਫਸਲਾਂ ਲਵੋਗੇ ਤਾਂ ਤੁਹਾਨੂੰ ਦੂਜੇ ਸਾਲ ਮੋਟੀ ਕਮਾਈ ਹੋਊਗੀ। ਜੇ ਮੋਟੀ ਮੋਟੀ ਗੱਲ ਕਰੀਏ, ਸਾਲ ਬਾਅਦ ਇੱਕ ਫਸਲ ਵੀ ਲੈਣੀ ਆ ਤਾਂ 4 ਤੋਂ 5 ਲੱਖ ਲਾ ਕੇ ਤੁਸੀਂ 10 ਤੋਂ 12 ਲੱਖ ਰੁਪਇਆ ਸਾਲ ਦਾ ਕਮਾ ਸਕਦੇ ਹੋ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।